Immigration, Refugee and Citizenship Canada ਨੇ express entry ਪੂਲ ਵਿੱਚ ਉਮੀਦਵਾਰਾਂ ਨੂੰ ਅਪਲਾਈ ਕਰਨ ਦਾ ਹੋਰ ਸੱਦਾ ਆਈਟੀਏ ਜਾਰੀ ਕਰ ਦਿੱਤੇ ਨੇ। ਵਿਭਾਗ ਨੇ ਪ੍ਰੋਵਿੰਸ਼ੀਅਲ ਨਾਮਜ਼ਦ ਪੀਐਨਪੀ ਡਰਾ ਵਿੱਚ ਉਮੀਦਵਾਰਾਂ ਨੂੰ ਸੱਤ ਸੌ ਪੱਚੀ ਆਈਟੀਏ ਜਾਰੀ ਕੀਤੇ ਨੇ। ਇਸ ਡਰਾ ਵਿੱਚ ਵਿਚਾਰੇ ਜਾਣ ਲਈ ਉਮੀਦਵਾਰਾਂ ਨੂੰ ਘੱਟੋ-ਘੱਟ ਵਿਆਪਕ ਰੈਂਕਿੰਗ ਸਿਸਟਮ ਸੀਆਰ ਸਕੋਰ ਛੇ ਸੌ ਸਤਾਹਠ ਹੋਣਾ ਚਾਹੀਦਾ ਤੇ ਪੰਜ ਜੂਨ ਦੋ ਹਜ਼ਾਰ ਚੌਵੀ ਨੂੰ ਸ਼ਾਮ ਛੇ ਵੱਜ ਕੇ ਪੱਚੀ minute Universal Coordinate Time U T C ਤੋਂ ਪਹਿਲਾਂ express entry ਪ੍ਰੋਫਾਈਲ ਬਣਾਉਣਾ ਜ਼ਰੂਰੀ ਹੈ। ਅੱਜ ਦੇ ਡਰਾ ਦੇ ਪਹਿਲੇ ਦਿਨ ਇਸ ਤੋਂ ਬਾਅਦ ਫ੍ਰੈਂਚ ਭਾਸ਼ਾ ਦੇ ਮਹਾਰਤ ਡਰਾ, ਦੋ ਪ੍ਰੋਵਿੰਸ਼ੀਅਲ ਨਾਮਜ਼ਦ ਪ੍ਰੋਗਰਾਮ ਪੀਐਨਪੀ ਅਤੇ ਦੋ Canadian experience class C E C draw ਨਿਕਲਦੇ ਨੇ। ਫਰਵਰੀ ਦੇ Canada express entry ਸਿਸਟਮ ਵਿੱਚ ਇੱਕ ਸਰਗਰਮ ਮਹੀਨਾ ਸੀ ਤੇ ਇਮੀਗ੍ਰੇਸ਼ਨ ਵਿਭਾਗ ਨੇ ਮਹੀਨੇ ਦੀ ਸ਼ੁਰੂਆਤ ਤੋਂ ਲੈ ਕੇ ਹੁਣ ਤੱਕ ਗਿਆਰਾਂ ਹਜ਼ਾਰ ਤੋਂ ਵੱਧ ਆਈਟੀਏ ਜਾਰੀ ਕਰ ਦਿੱਤੇ ਨੇ। ਦੋ ਹਜ਼ਾਰ ਪੱਚੀ ਵਿੱਚ express entry ਡਰਾ ਦੀਆਂ ਕਿਸਮਾਂ ਹੁਣ ਤੱਕ ਮੁੱਖ ਤੌਰ ਤੇ ਪੀਐਨਪੀ ਅਤੇ ਸੀਈਸੀ ਉਮੀਦਵਾਰਾਂ ਤੇ ਕੇਂਦਰਿਤ ਰਹੀਆਂ ਨੇ। ਆਈਆਰਸੀਸੀ ਨੇ ਹੁਣ ਤੱਕ ਦੋ ਹਜ਼ਾਰ ਪੱਚੀ ਵਿੱਚ ਸਿਰਫ ਸ਼੍ਰੇਣੀ ਆਧਾਰਿਤ ਚੋਣ ਡਰਾ ਆਯੋਜਿਤ ਕੀਤਾ, ਜਿਸ ਵਿੱਚ ਤਿੰਨ ਮਾਰਚ ਨੂੰ ਸੂਬੇ ਨਾਮਜ਼ਦ ਪ੍ਰੋਗਰਾਮ ਦੇ ਵਿੱਚ ਸੱਤ ਸੌ ਪੱਚੀ ਆਈਟੀਏ ਅਤੇ ਘੱਟ ਸਕੋਰ ਛੇ ਸੌ ਸਤਾਹਠ, ਫਰਵਰੀ ਉੱਨੀ ਨੂੰ ਫ੍ਰੈਂਚ ਭਾਸ਼ਾ ਦੀ ਮਹਾਰਤ ਵਿੱਚ ਛੇ ਹਜ਼ਾਰ ਪੰਜ ਸੌ ਡਰਾ ਅਤੇ ਚਾਰ ਸੌ ਅਠਾਈ ਦਾ ਸਕੋਰ ਸੀ। ਸਤਾਰਾਂ ਫਰਵਰੀ ਨੂੰ ਸੂਬੇ ਨਾਮਜ਼ਦ ਪ੍ਰੋਗਰਾਮ ਦੇ ਵਿੱਚ ਛੇ ਸੌ ਛਿਆਲੀ ਦੀ ਆਈਟੀਏ ਅਤੇ ਸੱਤ ਸੌ ਪੰਜਾਹ ਕੱਟ ਅਪ ਸਕੋਰ ਸਨ। ਪੰਜ ਫਰਵਰੀ ਨੂੰ ਕੈਨੇਡੀਅਨ ਕਲਾਸ ਦੇ ਵਿੱਚ ਚਾਰ ਹਜ਼ਾਰ ਤੇ ਪੰਜ ਸੌ ਇੱਕੀ। ਫਰਵਰੀ ਵਿੱਚ ਸੂਬੇ ਨਾਮਜ਼ਦ ਪ੍ਰੋਗਰਾਮ ਚਾਰ ਫਰਵਰੀ ਵਾਲੇ ਦਿਨ ਚਾਰ ਸੌ ਪਚਵੰਜਾ, ਅੱਠ ਸੌ ਦੋ ਦਾ ਸਕੋਰ ਸੀ ਅਤੇ ਤੇਈ ਜਨਵਰੀ ਨੂੰ ਕੈਨੇਡੀਅਨ ਅਨੁਭਵ ਕਲਾਸ ਦੇ ਵਿੱਚ ਚਾਰ ਹਜ਼ਾਰ ਲੋਕਾਂ ਨੂੰ ਸੱਦਾ ਤੇ ਪੰਜ ਸੌ ਸਤਾਈ ਦਾ ਸਕੋਰ। ਅੱਠ ਜਨਵਰੀ ਨੂੰ ਕੈਨੇਡੀਅਨ ਅਨੁਭਵ ਕਲਾਸ ਦੇ ਵਿੱਚ ਇੱਕ ਹਜ਼ਾਰ ਤਿੰਨ ਸੌ ਪੰਜਾਹ ਆਈਟੀਏ ਜਿੱਥੇ ਦਿੱਤੇ ਗਏ ਤੇ ਪੰਜ ਸੌ ਬਤਾਲੀ ਦੇ ਸਕੋਰ ਦੇ ਵਿੱਚ। ਸੱਤ ਜਨਵਰੀ ਨੂੰ ਸੂਬੇ ਨਾਮਜ਼ਦ ਪ੍ਰੋਗਰਾਮ ਦੇ ਵਿੱਚ ਚਾਰ ਸੌ ਇਕਹੱਤਰ ਦਾ ਜੋ ਆਈਟੀਏ ਜਾਰੀ ਕੀਤੇ ਗਏ ਤੇ ਸੱਤ ਸੌ ਤਰਾਨਵੇਂ ਦਾ ਸਕੋਰ ਸੀ। ਤੇ ਜੇਕਰ ਤੁਸੀਂ express entry ਸਿਸਟਮ ਰਾਹੀਂ ਆਈਟੀਏ ਪ੍ਰਾਪਤ ਕਰਨ ਲਈ ਸਥਾਈ ਨਿਵਾਸ ਪੀਆਰ ਲਈ ਅਰਜ਼ੀ ਦੇਣਾ ਚਾਹੁੰਦੇ ਹੋ, ਤਾਂ ਤੁਹਾਨੂੰ ਆਪਣੇ ਅਰਜ਼ੀ ਦੇ ਹਿੱਸੇ ਵਜੋਂ ਇਹ ਦਸਤਾਵੇਜ਼ ਸ਼ਾਮਲ ਕਰਨੇ ਪੈਣਗੇ। ਤੁਹਾਡੇ ਕੋਲ ਇੱਕ ਵੈਧ ਪਾਸਪੋਰਟ ਦੀ ਕਾਪੀ ਹੋਣੀ ਚਾਹੀਦੀ ਹੈ, ਤੁਹਾਡੇ ਜਨਮ ਸਰਟੀਫਿਕੇਟ ਦੀ ਕਾਪੀ, ਤੁਹਾਡੇ ਕੋਲ ਵੈਧ ਟੈਸਟ ਭਾਸ਼ਾ ਦੇ ਨਤੀਜਿਆਂ ਦੇ ਉੱਪਰ ਇੱਕ ਨਤੀਜਾ ਅਤੇ ਤੁਹਾਡੇ ਕੰਮ ਦੇ ਤਜਰਬੇ ਦੇ ਸਾਬਤ ਕਰਨ ਵਾਲੇ ਦਸਤਾਵੇਜ਼, ਪੁਲਿਸ ਕਲੀਅਰੈਂਸ ਸਰਟੀਫਿਕੇਟ ਅਠਾਰਾਂ ਸਾਲ ਤੋਂ ਲੈ ਕੇ ਛੇ ਮਹੀਨੇ ਤੱਕ ਲਈ ਤੁਹਾਡੇ ਦੁਆਰਾ ਇਹ ਸਰਟੀਫਿਕੇਟ ਬਣਵਾਉਣਾ ਪਵੇਗਾ। ਇਮੀਗ੍ਰੇਸ਼ਨ ਮੈਡੀਕਲ ਜਾਂਚ ਦੀ ਰਸੀਦ ਜੇ ਲੋੜ ਹੋਵੇ। ਤੁਹਾਡੇ ਪੀਆਰ ਅਰਜ਼ੀ ਵਿੱਚ ਤੁਹਾਡੇ ਮੁੱਖ ਬਿਨੈਕਾਰ ਅਤੇ ਤੁਹਾਡੇ ਨਾਲ ਆਉਣ ਵਾਲੇ ਜੇਕਰ ਕਿਸੇ ਹੋਰ ਪਰਿਵਾਰਕ ਮੈਂਬਰ ਦੀਆਂ ਨਿਯਮਤ ਆਕਾਰ ਦੀਆਂ ਫੋਟੋਆਂ। ਇਸ ਤੋਂ ਇਲਾਵਾ ਅਧੀਨ ਕੀਤੇ ਗਏ ਪ੍ਰੋਗਰਾਮ ਵਿੱਚ ਤੁਹਾਡੇ express entry ਪੂਲ ਪ੍ਰੋਫਾਈਲ ਵਿੱਚ ਸ਼ਾਮਲ ਕੀਤੇ ਜਾਣ ਵਾਲੇ ਆਧਾਰ ਤੇ ਤੁਹਾਨੂੰ ਇਹ ਦਸਤਾਵੇਜ਼ ਵੀ ਦੇਣੇ ਪੈਣਗੇ, ਜਿਸ ਵਿੱਚ ਕੈਨੇਡੀਅਨ ਸਿੱਖਿਆ ਪ੍ਰਮਾਣ ਦੀ ਕਾਪੀ, ਜੇਕਰ ਤੁਹਾਡੀ ਸਿੱਖਿਆ ਵਿਦੇਸ਼ ਵਿੱਚ ਪੂਰੀ ਕੀਤੀ ਗਈ ਸੀ, ਅਤੇ ਸਿੱਖਿਆ ਪ੍ਰਮਾਣ ਪੱਤਰ ਮੁਲਾਂਕਣ ਸੀ ਈ ਸੀ ਏ ਤਸਦੀਕ ਪੱਤਰ, ਤੁਹਾਡੇ ਪੋਸਟ ਸੈਕੰਡਰੀ ਸਿੱਖਿਆ ਪ੍ਰੋਗਰਾਮ ਦੇ ਆਧਾਰਿਤ ਟ੍ਰਾਂਸਕ੍ਰਿਪਟ ਅਤੇ ਕੈਨੇਡੀਅਨ ਮਾਲਕ ਵੱਲੋਂ ਪ੍ਰਬੰਧਿਤ ਰੁਜ਼ਗਾਰ ਦੀ ਪੇਸ਼ਕਸ਼ ਨੂੰ ਦਰਸਾਉਣ ਦਾ ਅਸਲ ਪੱਤਰ, ਕੈਨੇਡਾ ਵਿੱਚ ਪਰਿਵਾਰਕ ਸਬੰਧਾਂ ਦਾ ਸਬੂਤ, ਸੈਟਲਮੈਂਟ ਫੰਡਾਂ ਦਾ ਸਬੂਤ, ਤੁਹਾਡੇ ਨਾਮ ਅਤੇ ਰਸਮੀ ਤੌਰ ਤੇ ਦੱਸੀ ਗਈ ਜਨਮ ਮਿਤੀ ਵਿੱਚ ਕਿਸੇ ਵੀ ਤਬਦੀਲੀ ਦਾ ਵੇਰਵਾ, ਵਿਆਹ ਦਾ ਸਰਟੀਫਿਕੇਟ, ਤਲਾਕ ਜਾਂ ਰੱਦ ਸਰਟੀਫਿਕੇਟ, ਮੌਤ ਸਰਟੀਫਿਕੇਟ, ਗੋਦ ਲੈਣ ਦੇ ਕਾਗਜ਼ਾਤ, ਕੈਨੇਡਾਈ ਕੈਨੇਡੀਅਨ ਸੂਬੇ ਖੇਤਰੀ ਅਥਾਰਟੀ ਦੁਆਰਾ ਜਾਰੀ ਕੀਤੇ ਹੁਨਰ ਵਿਆਪਕ ਕੀਤੇ ਯੋਗਤਾ ਦੇ ਸਰਟੀਫਿਕੇਟ ਦੇ ਪ੍ਰਮਾਣਿਕ ਕਾਪੀਆਂ, ਕੰਮ ਦੇ ਇਕਰਾਰਨਾਮੇ, ਤਨਖਾਹ ਸਟੱਬ ਦੀਆਂ ਕਾਪੀਆਂ, ਆਮਦਨ ਕਰ ਅਤੇ ਸੰਬੰਧਿਤ ਦਸਤਾਵੇਜ਼। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼। ਹੋਰ ਖਬਰਾਂ ਦੇਖਣੀ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ aaj news wala ਦੇ ਨਾਲ।